ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ ਯੂਟਿਊਬ ਚੈਨਲ।
ਓਏ, ਪਾਣੀ ਉੱਥੋਂ ਪੀ ਜਾਓ।
ਸ਼ਮਸ਼ਾਨਘਾਟ ਬਸਤੀ ਬਾਜੀਗਰ ਬਸਰਾਵਾਂ ਵਿਖੇ ਜੋ ਕੰਮ ਰਹਿੰਦੇ ਸਨ, ਉਹ ਬਸਤੀ ਦੇ ਲੋਕਾਂ ਨੇ ਆਪਸੀ ਸਹਿਯੋਗ ਕਰਕੇ ਸ਼ੁਰੂ ਕਰ ਦਿੱਤੇ ਹਨ। ਸ਼ਮਸ਼ਾਨ ਘਾਟ ਵਿੱਚ ਮਿੱਟੀ ਪਾਈ ਜਾ ਰਹੀ ਹੈ ਤਾਂ ਜੋ ਬਾਰਸ਼ਾਂ ਦਾ ਪਾਣੀ ਉਸ ਵਿੱਚ ਇਕੱਠਾ ਨਾ ਹੋਵੇ। ਇਸ ਦੇ ਨਾਲ-ਨਾਲ ਸ਼ਮਸ਼ਾਨ ਘਾਟ ਦੇ ਅੰਦਰ ਤੇ ਬਾਹਰ ਬੂਟੇ ਲਗਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਹੈ। ਸ਼ਮਸ਼ਾਨ ਘਾਟ ਵਿੱਚ ਪਾਣੀ ਵਾਸਤੇ ਮੋਟਰ ਲਗਾਈ ਹੋਈ ਹੈ ਅਤੇ ਉਸ ਦੇ ਕਮਰੇ ਦੇ ਛੱਤ ਦਾ ਲੈਂਟਰ ਪੈਣ ਵਾਲਾ ਅਤੇ ਸ਼ਮਸ਼ਾਨ ਘਾਟ ਨੂੰ ਗੇਟ ਲੱਗਣ ਵਾਲਾ ਹੈ। ਇਹ ਸਾਰੇ ਕੰਮ ਬਸਤੀ ਦੇ ਲੋਕ ਸਹਿਯੋਗ ਕਰਕੇ ਖੁਦ ਨੇਪਰੇ ਚਾੜ੍ਹਨਗੇ। ਬਸਤੀ ਦੇ ਕੁਝ ਨੌਜਵਾਨ ਜੋ ਵਿਦੇਸ਼ਾਂ ਵਿੱਚ ਗਏ ਹਨ, ਉਹਨਾਂ ਵੱਲੋਂ ਸਹਿਯੋਗ ਕਰਨ ਦਾ ਵਾਅਦਾ ਕੀਤਾ ਹੈ। ਇਹਨਾਂ ਵਿੱਚ ਖਾਸ ਕਰਕੇ ਬੰਟੀ, ਵਿਜੇ, ਧੋਨੀ, ਨਰੇਸ਼ ਕੁਮਾਰ, ਸਾਰੇ USA ਵਾਲੇ ਸ਼ਾਮਿਲ ਹਨ। ਇਹਨਾਂ ਤੋਂ ਇਲਾਵਾ ਬਲਵਿੰਦਰ ਸਿੰਘ ਬਿੱਲੋ ਪ੍ਰਧਾਨ, ਭੁੱਟੋ, ਸਿੰਦਪਾਲ, ਰਤਨ ਲਾਲ ਮੈਂਬਰ, ਗੁਰਬਚਨ ਸਿੰਘ ਬਾਓ, ਪਾਸ਼ੀ, ਬੀਰਾ, ਬਿੱਲੂ, ਕਾਕਾ, ਸੇਵਾ ਰਾਮ, ਸਾਬੀ ਅਤੇ ਸ਼ਰਮੇ ਨੇ ਵੀ ਇਸ ਸੇਵਾ ਦੇ ਕਾਰਜ ਵਿੱਚ ਯੋਗਦਾਨ ਪਾਇਆ ਹੈ। ਇਸ ਸਮੇਂ ਦਿਲਬਾਗ ਸਿੰਘ ਬਸਰਾਵਾਂ ਵੀ ਹਾਜ਼ਰ ਸਨ ਤੇ ਉਹਨਾਂ ਨੇ ਬਸਤੀ ਦੇ ਇਹਨਾਂ ਸਾਰੇ ਲੋਕਾਂ ਦੀ ਸ਼ਲਾਘਾ ਕੀਤੀ ਹੈ, ਜਿਹੜੇ ਕਿ ਸੇਵਾ ਦੇ ਕਾਰਜ ਖੁਦ ਕਰ ਰਹੇ ਹਨ।
ਉਹ ਟਰਾਲੀ ਆਉਣ ਡਈ, ਉਹ ਵੀ ਪਾ ਲਈ।
ਛੱਡ ਦੇ, ਨਹੀਂ ਡਿੱਗਦਾ ਬਿੱਲੂ, ਛੱਡ ਦੇ ਤੂੰ, ਨਹੀਂ ਡਿੱਗਦਾ ਇਹ। ਰਹਿਣ ਦੇ, ਰਹਿਣ ਦੇ, ਇਹ ਨਹੀਂ ਡਿੱਗਦਾ।
ਪਾਣੀ ਫੋਟੋ 'ਚ ਆਉਣਾ ਨਾ ਫਿਰ।
ਫੋਟੋ 'ਚ ਆਉਣਾ।
ਕਹੀ ਰੱਖ ਦਿਓ ਇੱਥੇ ਤੇ। ਉਹ ਆ। ਚਲੋ। ਦੇਖੋ ਉੱਧਰ।
ਫੋਟੋ ਲਾ ਲਈ।
ਮਾਸਟਰ ਜੀ। ਇਹ ਸ਼ਮਸ਼ਾਨਘਾਟ ਬਸਤੀ ਬਾਜੀਗਰ ਬਸਰਾਵਾਂ ਵਿੱਚ ਜਿਹੜਾ ਸੇਵਾ ਦਾ ਕਾਰਜ ਹੈ, ਉਹ ਚੱਲ ਰਿਹਾ ਹੈ। ਪਹਿਲੋਂ ਤਾਂ ਸਰਕਾਰ ਤੋਂ ਗ੍ਰਾਂਟ ਪ੍ਰਾਪਤ ਹੋਈ ਸੀ, ਜਿਹਦੇ ਨਾਲ ਇਹਦੀ ਚਾਰ ਦੀਵਾਰੀ ਹੋਈ ਹੈ ਔਰ ਇਹ ਜਿਹੜਾ ਸ਼ੈੱਡ ਹੈ, ਇਹ ਵੀ ਬਣਿਆ। ਪਰ ਕਾਫੀ ਕੰਮ ਆ ਜਿਹੜੇ ਅਜੇ ਇਹ ਸ਼ਮਸ਼ਾਨਘਾਟ ਦੇ ਵਿੱਚ ਹੋਣ ਵਾਲੇ ਆ। ਤੇ ਬਸਤੀ ਦੇ ਮੋਹਤਬਰ ਬੰਦਿਆਂ ਨੇ ਆਪਣੇ ਕੋਲੋਂ ਕਲੈਕਸ਼ਨ ਕਰਕੇ ਸੇਵਾ ਭਾਵਨਾ ਦੇ ਨਾਲ ਇੱਥੇ ਸੇਵਾ ਦਾ ਕਾਰਜ ਸ਼ੁਰੂ ਕਰ ਦਿੱਤਾ ਹੈ। ਮਿੱਟੀ ਜਿਹੜੀ ਆ ਉਹ ਪੈ ਰਹੀ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਹੈ ਸੜਕ ਤੋਂ ਕਾਫੀ ਨੀਵੀਂ ਹੈ ਤੇ ਆਲੇ ਦੁਆਲਿਓਂ ਬਾਰਿਸ਼ਾਂ ਦੇ ਵਿੱਚ ਇੱਥੇ ਪਾਣੀ ਭਰ ਜਾਂਦਾ ਸੀ। ਬੂਟੇ ਕਾਫੀ ਲਗਾਏ ਆ, ਪਰ ਐਸ ਵਰਖਾ ਰੁੱਤ ਵਿੱਚ ਬੂਟੇ ਹੋਰ ਲਗਾਉਣ ਦੀ ਵੀ ਪਲੈਨਿੰਗ ਬਣਾਈ ਹੈ ਤੇ ਜਿਸ ਦੀ ਸ਼ੁਰੂਆਤ ਅੱਜ ਕੁਝ ਬੂਟੇ ਲਗਾ ਕੇ ਕਰ ਦਿੱਤੀ ਹੈ। ਜਿਹੜੇ ਮੁੱਖ ਵਿਅਕਤੀ ਬਸਤੀ ਦੇ ਜਿਨ੍ਹਾਂ ਨੇ ਇਹ ਉਦਮ ਕੀਤਾ, ਉਹਨਾਂ ਵਿੱਚ ਬਲਵਿੰਦਰ ਸਿੰਘ ਪ੍ਰਧਾਨ ਬਾਜੀਗਰ ਸੈੱਲ, ਸਾਡੇ ਮੈਂਬਰ ਰਤਨ ਲਾਲ ਜੀ, ਭੁੱਟੋ ਵੀਰ ਜੀ, ਪਾਸ਼ੀ ਮੁੱਖ ਤੌਰ ਤੇ ਨੇ ਤੇ ਇਹਨਾਂ ਦੇ ਨਾਲ ਸ਼ਿੰਦਪਾਲ, ਵੀਰਾ, ਸਾਬੀ ਜਿਹੜਾ ਹੈ, ਉਹ ਵੀ ਸਹਿਯੋਗ ਕਰ ਰਹੇ ਨੇ। ਸੇਵਾ ਸਿੰਘ, ਮਿਹਰ ਸਿੰਘ ਆਦਿ ਵੀ ਸਹਿਯੋਗ ਕਰ ਰਹੇ ਨੇ, ਤਾਂ ਜੋ ਇਹ ਸ਼ਮਸ਼ਾਨਘਾਟ ਦੇ ਜਿਹੜੇ ਰਹਿੰਦੇ ਕੰਮ ਨੇ, ਉਹ ਅਸੀਂ ਜਿਹੜੇ ਆ ਆਪਣੇ ਕੋਲੋਂ ਖੁਦ ਕਲੈਕਸ਼ਨ ਕਰਕੇ ਪੂਰੇ ਇਹਨਾਂ ਕਰਨ ਦਾ ਬੀੜਾ ਚੁੱਕਿਆ। ਮੋਟਰ ਲਗਾਈ ਹੋਈ ਹੈ ਤੇ ਉਸ ਮੋਟਰ ਦੇ ਜਿਹੜੇ ਕਮਰੇ ਤੇ ਛੱਤ ਪੈਣ ਵਾਲੀ ਹੈ ਤੇ ਉਹ ਵੀ ਇਹਨਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਆਪਣੇ ਕੋਲੋਂ ਕਲੈਕਸ਼ਨ ਕਰਕੇ ਤੇ ਇਹ ਸ਼ਮਸ਼ਾਨਘਾਟ ਦੇ ਜਿਹੜਾ ਮੋਟਰ ਦਾ ਕਮਰਾ ਉੱਤੇ ਛੱਤ ਪਾਈ ਜਾਏਗੀ ਤੇ ਜਿਹੜਾ ਗੇਟ ਹੈ ਇਹ ਸ਼ਮਸ਼ਾਨਘਾਟ ਨੂੰ ਵੀ ਲਗਾਇਆ ਜਾਏਗਾ, ਤਾਂ ਜੋ ਇਹਦੀ ਸੁਰੱਖਿਆ ਸੰਭਾਲ ਹੋ ਸਕੇ ਤੇ ਅਵਾਰਾ ਪਸ਼ੂ ਇਹਦੇ ਵਿੱਚ ਨਾ ਆਉਣ। ਤੇ ਮੈਂ ਸਮਝਦਾ ਵੀ ਵਾਲੇ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਕਿ ਜਿਹੜੇ ਇਸ ਪਵਿੱਤਰ ਸਥਾਨ ਦੀ ਸੇਵਾ ਕਰ ਰਹੇ ਨੇ, ਕਿਉਂਕਿ ਹਰ ਇੱਕ ਇਨਸਾਨ ਦਾ ਅੰਤਮ ਸਥਾਨ ਇਹੋ ਹੀ ਆ। ਆਪਣਾ ਜੀਵਨ ਬਸਰ ਕਰਕੇ ਜਦੋਂ ਕਿਸੇ ਨੇ ਜਾਣਾ ਤੇ ਸ਼ਮਸ਼ਾਨ ਘਾਟ 'ਚ ਹੀ ਆਉਣਾ ਪੈਂਦਾ। ਤੇ ਇਹਨਾਂ ਦੇ ਇਸ ਕਾਰਜ ਦੀ ਮੈਂ ਸ਼ਲਾਘਾ ਕਰਨਾ, ਜਿਹੜੇ ਇਸ ਸ਼ਮਸ਼ਾਨ ਘਾਟ ਵੱਲ ਧਿਆਨ ਦੇ ਰਹੇ ਨੇ, ਇੱਥੇ ਬੂਟੇ ਲਗਾ ਰਹੇ ਨੇ ਤੇ ਹੋਰ ਸੇਵਾ ਦੇ ਕਾਰਜ ਕਰ ਰਹੇ ਨੇ। ਵਾਹਿਗੁਰੂ ਜੀ ਕਾ
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਗਿਣਿਆ ਜਾ ਸਕਦਾ ਹੈ, ਕਿਉਂਕਿ ਸਾਡੇ ਬਾਜੀਗਰ ਬਸਤੀ ਦੇ ਅੱਜ ਤੋਂ ਕੋਈ 15 ਸਾਲ ਵੱਲੋਂ ਕਾਫੀ ਚਿਰ ਤੇ ਜੱਦੋਜਹਿਦ ਚੱਲਣ ਤੋਂ ਬਾਅਦ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਸਾਨੂੰ ਗ੍ਰਾਂਟ ਦਿੱਤੀ ਸੀ 5 ਲੱਖ ਰੁਪਈਆ। ਉਹ ਆਪਾਂ ਲਾ ਕੇ ਤੇ ਕੁਛ ਆਪਣੇ ਕੋਲੋਂ ਵੀ ਆਪਾਂ ਯੋਗਦਾਨ ਪਾਇਆ, ਜਿੰਨਾ ਵੀ ਪਾ ਸਕਦੇ ਹਾਂ ਵੱਧ ਤੋਂ ਵੱਧ। ਤੇ ਹੁਣ ਗਾਂਹ ਵੀ ਕਰਾਂਗੇ। ਇਹਦੇ ਵਿੱਚ ਜੋ ਮਿੱਟੀ ਦੀ ਸੇਵਾ ਚੱਲ ਰਹੀ ਹੈ, ਮੇਰੇ ਭੈਣ ਭਰਾਵਾਂ ਨੇ ਸਾਰਿਆਂ ਨੇ, ਨਗਰ ਵਾਸੀਆਂ ਨੇ ਸਾਥ ਦਿੱਤਾ ਸਾਡਾ ਤੇ ਅਸੀਂ ਆਹ ਉਪਰਾਲਾ ਕੀਤਾ, ਇੱਥੋਂ ਤੱਕ ਪਹੁੰਚੇ ਹਾਂ। ਤੇ ਬਾਕੀ ਇੱਕ ਗੇਟ ਰਹਿ ਗਿਆ ਏ, ਉਹ ਸਾਡੇ ਪਾਸ਼ੀ ਵੀਰ ਨੇ ਕਹਿ ਦਿੱਤਾ ਏ ਕਿ ਮੈਂ ਮਤਲਬ ਇਹਦੇ ਵਿੱਚ ਸੇਵਾ ਕਰਾਂਗਾ ਵੱਧ ਤੋਂ ਵੱਧ ਜੋ ਵੀ ਹੈਗਾ ਏ। ਤੇ ਭੁੱਟੋ ਵੀਰ ਸਾਡੀ ਬਹੁਤ ਸੇਵਾ ਕਰ ਰਹੇ ਨੇ, ਨਾਲ ਹੋ ਕੇ ਕਾਫੀ ਸਹਿਯੋਗ ਦਿੱਤਾ ਏ। ਮੈਂਬਰ ਸਾਹਿਬ ਭਜਨ ਲਾਲ, ਸੇਵਾ ਰਾਮ, ਕਾਫੀ ਬੰਦਿਆਂ ਦਾ ਸਹਿਯੋਗ ਏ, ਲਗਭਗ ਸਾਰੇ ਡੇਰੇ ਦਾ ਹੀ ਸਹਿਯੋਗ ਏ ਜੀ। ਇਸ ਕਰਕੇ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਹ ਸ਼ਮਸ਼ਾਨ ਘਾਟ ਦੀ ਜਗ੍ਹਾ ਸਾਡੀ ਬੜੇ ਚਿਰ ਦੀ ਪਈ ਸੀ ਬੰਜਰ ਜੀ। ਹੁਣ ਵੀਰਾਂ ਨੇ ਉਪਰਾਲਾ ਕੀਤਾ ਏ ਮਿੱਟੀ ਸਟਾਉਣ ਦਾ। ਇਹ ਮਿੱਟੀ ਸਟਾਉਣ ਡਏ ਨੇ ਸਾਡੇ ਵੀਰ ਸਾਰੇ ਹੀ। ਮਾਸਟਰ ਦਿਲਬਾਗ ਸਿੰਘ, ਬਲਵਿੰਦਰ ਸਿੰਘ, ਪਾਸ਼ੀ, ਰਤਨ ਲਾਲ, ਇਹਨਾਂ ਦਾ ਬਹੁਤ ਧੰਨਵਾਦ ਹੈ।